Cafe ਦੇ ਵਿੱਚ ਆ ਸ਼ਰੇਆਮ Cafe ਮਾਲਕ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਤਸਵੀਰਾਂ ਸਾਹਮਣੇ ਆਈਆਂ ਨੇ, majitha ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਸ਼ਰੇਆਮ ਇੱਕ Cafe ਦੇ ਵਿੱਚ ਕੁਝ ਨੌਜਵਾਨ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ Cafe ਮਾਲਕ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਮੌਕੇ ਤੇ ਹਾਲਾਤ ਜਿਹੜੇ ਨੇ ਉਹ ਕਾਫੀ ਜ਼ਿਆਦਾ ਖਰਾਬ ਹੋ ਜਾਂਦੇ ਨੇ। ਜਿਹੜੇ ਉੱਥੇ Cafe ਦੇ ਵਿੱਚ ਕੰਮ ਕਰ ਰਹੇ ਹੁੰਦੇ ਨੇ, ਉਹ ਵੀ ਇਹ ਤਸਵੀਰ ਵੇਖ ਕੇ ਡਰ ਜਾਂਦੇ ਨੇ ਕਿ ਉਹਨਾਂ ਦੇ Cafe ਦੇ ਵਿੱਚ ਇੱਕੋ ਦਮ ਕੀ ਹੋਣ ਲੱਗ ਜਾਂਦਾ ਹੈ। ਜੀ ਹਾਂ, ਤਸਵੀਰਾਂ ਤੁਸੀਂ ਵੇਖ ਸਕਦੇ ਹੋ, cctv ਦੇ ਵਿੱਚ ਇਹ ਸਾਰੀ ਵਾਰਦਾਤ ਕੈਦ ਹੋ ਗਈ ਹੈ। ਵੇਖੋ ਕਿਸ ਤਰੀਕੇ ਦੇ ਨਾਲ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ majitha ਦੇ ਵਿੱਚ ਹੋਇਆ ਤੇ ਤਸਵੀਰਾਂ ਜਿਹੜੀਆਂ ਨੇ ਇਹ ਸਾਫ਼ ਬਿਆਨ ਕਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਹਾਲਾਤ ਦਿਨ ਪਰ ਦਿਨ ਖਰਾਬ ਹੁੰਦੇ ਜਾ ਰਹੇ ਨੇ। ਜੀ ਹਾਂ, ਇਹ ਤਾਜ਼ਾ ਤਸਵੀਰ majitha ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ ਇੱਕ Cafe ਮਾਲਕ ਤੇ ਕੁਝ ਨੌਜਵਾਨ ਉਸਦੇ ਹੀ Cafe ਦੇ ਵਿੱਚ ਆ ਕੇ ਉਸਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ ਤੇ ਤਸਵੀਰਾਂ ਤੁਸੀਂ ਵੇਖੋ, ਬੇਹੱਦ ਹੀ ਰੂਹ ਕੰਬਾਊ ਤਸਵੀਰਾਂ ਨੇ। ਦੇਖੋ ਕਿਸ ਤਰੀਕੇ ਦੇ ਨਾਲ ਹਥਿਆਰਾਂ ਦੇ ਨਾਲ ਉਸ ਨੌਜਵਾਨ ਤੇ ਹਮਲਾ ਕੀਤਾ ਜਾਂਦਾ ਹੈ। ਕੁਝ ਨੌਜਵਾਨ ਜਿਹੜੇ ਨੇ ਉਹ ਆਉਂਦੇ ਨੇ, Cafe ਦੇ ਵਿੱਚ ਅੰਦਰ ਐਂਟਰ ਕਰਦੇ ਨੇ, ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ Cafe ਮਾਲਕ ਤੇ ਹਮਲਾ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਜਦੋਂ ਉਹ ਉੱਥੋਂ ਫਰਾਰ ਹੋ ਜਾਂਦੇ ਨੇ ਤਾਂ ਉੱਥੇ ਜਿਹੜੇ ਕੰਮ ਕਰ ਰਹੇ ਹੁੰਦੇ ਨੇ ਤਾਂ ਉਹ ਉਸ ਮਾਲਕ ਨੂੰ ਫੜਦੇ ਨੇ, ਉਸਦੇ ਮਰਹਮ ਪੱਟੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਖੂਨੋ ਖੂਨ ਜਿਹੜਾ ਉਹ ਸਾਰਾ Cafe ਹੋ ਜਾਂਦਾ ਹੈ, ਹਫੜਾ ਦਫੜੀ ਮਚ ਜਾਂਦੀ ਹੈ। ਤਸਵੀਰਾਂ ਬੇਹੱਦ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਨੇ। ਤੇ ਉੱਥੇ ਹੀ ਦੂਜੇ ਪਾਸੇ Cafe ਮਾਲਕ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਦੁਕਾਨ ਤੇ ਜੋਬਨ ਨਾਮ ਦਾ ਇੱਕ ਨੌਜਵਾਨ ਕੰਮ ਕਰਦਾ ਸੀ ਤੇ ਉਸਦੇ ਕੁਝ ਗੁੰਡੇ ਅਨਸਰਾਂ ਦੇ ਨਾਲ ਤਾਲੁਕ ਸੀ, ਜਿਸ ਦੇ ਕਾਰਨ ਉਸ ਨੂੰ ਕੰਮ ਤੋਂ ਕੱਢ ਦਿੱਤਾ ਗਿਆ। ਉਸ ਤੋਂ ਬਾਅਦ ਉਸ ਦੇ ਵੱਲੋਂ ਹੀ ਉਹਨਾਂ ਦੇ Cafe ਦੇ ਵਿੱਚ ਪੰਜ ਮੁੰਡੇ ਲਿਆ ਕੇ ਹਮਲਾ ਕੀਤਾ ਗਿਆ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਐਫ ਆਈ ਆਰ ਦਰਜ ਕਰ ਲਿੱਤੀ ਗਈ ਹੈ ਤੇ ਅੱਗੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੀ ਗੱਲ ਇਹ ਹੋਈ ਆ, ਮਜੀਠੇ ਜਿੱਥੇ ਲੜਾਈ ਹੋਈ ਸੀ, ਉੱਥੇ ਸਾਡਾ ਵੱਡਾ ਬੇਟਾ ਮਤਲਬ ਇਨਵੋਲਵ ਨਹੀਂ ਹੈਗਾ ਸੀ। ਉਹਨਾਂ ਨੂੰ ਪੁਲਿਸ ਜ਼ਬਰਦਸਤੀ ਮਤਲਬ ਲੈ ਗਈ ਸੀ ਚੁੱਕ ਕੇ। ਅਸੀਂ ਪੁੱਛਦੇ ਰਹਿ ਗਏ ਕਿ ਭਾਜੀ ਕੀ ਗੱਲਬਾਤ ਹੈਗੀ, ਤੁਸੀਂ ਕਿਹੜੀ ਗੱਲੋਂ ਖੜ੍ਹਿਆ? ਉਹਨਾਂ ਨੇ ਸਾਨੂੰ ਕੁਛ ਨਹੀਂ ਦੱਸਿਆ। ਚਾਰ ਪੰਜ ਦਿਨ ਹੋ ਗਏ ਉਹਨਾਂ ਨੇ ਉਹਨੂੰ ਉੱਥੇ ਅੰਦਰ ਹੀ ਰੱਖਿਆ ਸੀ। ਅਸੀਂ ਪੁੱਛਿਆ ਤਾਂ ਸਾਨੂੰ ਮਤਲਬ ਉਹਨਾਂ ਨੇ ਕੁਛ ਵੀ ਨਹੀਂ ਦੱਸਿਆ ਕਿ ਕਿਹੜੀ ਗੱਲੋਂ ਖੜ੍ਹਿਆ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਅਸੀਂ ਕਹਿਣ ਵੀ ਡੇ ਕਿ ਉਸ ਲੜਾਈ ਦੇ ਵਿੱਚ ਸਾਡਾ ਵੱਡਾ ਬੇਟਾ ਨਹੀਂ ਹੈਗਾ ਸੀ, ਸਾਗਰ ਜੀ। ਹੁਣ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੇਟਾ ਬਿਲਕੁਲ ਨਿਰਦੋਸ਼ ਆ, ਉਹਨੂੰ ਰਿਹਾ ਕੀਤਾ ਜਾਵੇ ਅਤੇ ਜਿਹੜੇ ਮੁਜਰਿਮ ਆ ਉਹ ਫੜੇ ਜਾਣ।
ਜੇ ਫਿਰ ਵੀ ਨਹੀਂ ਤੁਹਾਡੇ ਬੱਚਿਆਂ ਨੂੰ ਛੱਡਿਆ ਜਾਂਦਾ ਤਾਂ ਫਿਰ ਕੀ ਕਰੋਗੇ?
ਫਿਰ ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਜਿੰਨਾ ਸੰਘਰਸ਼ ਹੋਊਗਾ ਅਸੀਂ ਕਰਾਂਗੇ, ਅਸੀਂ ਧਰਨੇ ਵੀ ਲਾਵਾਂਗੇ।
ਕੱਲ੍ਹ ਜੀ ਮਜੀਠੇ ਹੋਈ ਲੜਾਈ, ਉਹਦੇ ਵਿੱਚ ਸਾਡਾ ਵੱਡਾ ਲੜਕਾ ਜਿਹੜਾ ਸੀ ਇਨਵੋਲਵ ਨਹੀਂ ਹੈਗਾ। ਉਸ ਟਾਈਮ ਉਸ ਵੇਲੇ ਘਰ ਸੀ। ਪੁਲਿਸ ਨੇ ਸਾਡੇ ਲੜਕੇ ਨੂੰ ਨਜਾਇਜ਼ ਚੁੱਕਿਆ।
ਅਤੇ ਇਹ ਸਾਨੂੰ ਉਹਨਾਂ ਨੇ ਦੱਸਿਆ ਨਹੀਂ ਕਿਹੜੀ ਗੱਲੋਂ ਚੁੱਕਿਆ।
ਕਿਉਂ ਨਹੀਂ ਨਜਾਇਜ਼ ਚੁੱਕਿਆ ਪੁਲਿਸ?
ਅਸੀਂ ਉੱਥੇ ਗਏ ਵੀ, ਉਹਨਾਂ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਅਸੀਂ ਉਹਨਾਂ ਅਗਾੜੀ ਬੜੀ ਬੇਨਤੀ ਕੀਤੀ ਕਿ ਸਾਨੂੰ ਦੱਸੋ ਕਿ ਸਾਡਾ ਬੱਚਾ ਕਿਹੜੀ ਗੱਲੋਂ ਚੁੱਕਿਆ ਗਿਆ।
ਕੀ ਨਾਮ ਬੱਚੇ ਤੁਹਾਡੇ ਦਾ?
ਬੱਚੇ ਸਾਡੇ ਨਾਲ ਸਾਗਰਜੀਤ ਸਿੰਘ।
ਉਮਰ ਕਿੰਨੀ ਹੈ?
ਉਮਰ ਉੱਨੀ ਸਾਲ।
ਉਸ ਵਕਤ ਕਿੱਥੇ ਸੀ ਤੁਹਾਡਾ ਬੱਚਾ?
ਸਾਡਾ ਬੱਚਾ ਉਸ ਵੇਲੇ ਗਹਿਰੀ ਮੰਡੀ ਸਾਡੇ ਘਰ ਦੇ ਵਿੱਚ ਬਲ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਸੀ। ਉਹਦੇ ਕੋਲ ਸਾਡੇ ਕੋਲ ਸਾਰੇ ਕੈਮਰੇ ਦੇ ਵਿੱਚ ਸਭ ਕੁਛ ਵੀਡੀਓ ਹੈਗੀ ਉਹਦੀ।
ਵਾਰਦਾਤ ਕਿੰਨੀ ਤਰੀਕ ਦੀ ਹੋਈ ਆ?
ਵਾਰਦਾਤ ਹੋਈ ਤੇਰ੍ਹਾਂ ਤਰੀਕ ਦੀ,
ਕਿੰਨੇ ਵਜੇ?
ਰਾਤ ਪੌਣੇ ਨੌ ਵਜੇ।
ਉਸ ਵੇਲੇ ਬੱਚਾ ਕਿੱਥੇ ਸੀ ਤੁਹਾਡਾ?
ਉਸ ਵੇਲੇ ਬੱਚਾ ਸਾਡਾ ਘਰ ਸੀ।
ਕੀ ਪ੍ਰੂਫ ਹੈ ਮਤਲਬ ਕਿ ਬੱਚਾ ਤੁਹਾਡਾ ਤੁਹਾਡੇ ਘਰ ਕੋਈ ਹੈ ਤੁਹਾਡੇ ਕੋਲ ਪ੍ਰੂਫ ਕੋਈ ਵੀ?
ਹਾਂਜੀ, ਸਾਡੇ ਕੋਲ ਸਭ ਵੀਡੀਓ ਹੈਗੀਆਂ ਕੈਮਰੇ ਦੀਆਂ। ਅਸੀਂ ਸਭ ਕੈਮਰੇ 'ਚ ਕਢਵਾਇਆ ਹੋਇਆ ਕਿ ਉਸ ਟਾਈਮ ਸਾਡਾ ਬੱਚਾ ਪਿੰਡ ਦੇ ਵਿੱਚ ਬਾਜ਼ਾਰ ਦੇ ਵਿੱਚ ਸੀ, ਘੁੰਮ ਰਿਹਾ ਸੀ।
ਤੇ ਪੁਲਿਸ ਨੂੰ ਵੀਡੀਓ ਨਹੀਂ ਵਿਖਾਈਆਂ ਗਈਆਂ?
ਨਹੀਂ, ਅਜੇ ਨਹੀਂ ਪਾਈਆਂ।
ਕਿਉਂ ਨਹੀਂ ਵਿਖਾਈਆਂ?
ਉਹ ਹੁਣ ਉਹਨੂੰ ਸਾਨੂੰ ਉਹਨਾਂ ਦੱਸਿਆ ਨਹੀਂ ਕਿ ਤੁਹਾਡਾ ਬੱਚਾ ਕਿਹੜੇ ਚੱਕਰ ਦੇ ਵਿੱਚ ਅਸੀਂ ਫੜਿਆ। ਸਾਨੂੰ ਉਹਨੂੰ ਤਾਂ ਦੱਸਣ ਸਹੀ ਮੈਨੂੰ ਹੁਣ ਕਿਹੜੇ ਚੱਕਰ 'ਚ ਫੜਿਆ।
ਕੀ ਮੰਗ ਕਰਦੇ ਜੀ? ਹੁਣ ਕੀ ਮੰਗ ਕਰਦੇ ਜੀ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਸਾਡਾ ਬੱਚਾ ਜਿਹੜਾ ਸਾਗਰਜੀਤ ਸਿੰਘ ਬਿਲਕੁਲ ਨਿਰਦੋਸ਼ ਆ ਅਤੇ ਉਹਨੂੰ ਮਤਲਬ ਰਿਹਾ ਕੀਤਾ ਜਾਵੇ, ਜਿਹੜੇ ਦੋਸ਼ੀ ਮੁਜਰਮ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕੀ ਕੰਮ ਕਰਦੇ ਜੇ ਤੁਸੀਂ?
ਮੈਂ ਜੀ ਫੈਕਟਰੀ ਦੇ ਵਿੱਚ ਕੰਮ ਕਰਦਾ।
ਬੇਟਾ ਤੁਹਾਡਾ ਕੀ ਕੰਮ ਕਰਦਾ?
ਬੇਟਾ ਸਾਡਾ ਇਲੈਕਟ੍ਰੀਕਲ ਦਾ ਕੰਮ ਕਰਦਾ ਹੈ।
ਜੇ ਫਿਰ ਵੀ ਤੁਹਾਡੀ ਪੁਲਿਸ ਨੇ ਸੁਣਵਾਈ ਨਾ ਕੀਤੀ, ਫਿਰ ਕੀ?
ਫਿਰ ਜੀ ਅਸੀਂ ਉੱਪਰ ਤੱਕ ਜਿੱਥੋਂ ਤੱਕ ਸਾਡੇ ਕੋਲ ਹੋ ਸਕਿਆ, ਅਸੀਂ ਹਾਈ ਕੋਰਟ ਤੱਕ ਵੀ ਜਾ ਸਕਦੇ।
ਉਹ ਮੁੰਡਾ ਸੀ ਆਪਣੇ ਕੋਲ ਵਰਕਰ, ਕੰਮ ਕਰਦਾ ਸੀਗਾ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਨਾਮ ਸਾਹਿਲ ਸੀਗਾ ਜੀ।
ਕਿੱਥੋਂ ਦੇ ਰਹਿਣ ਵਾਲਾ ਸੀ?
ਉਹ ਗਹਿਰੀ ਮੰਡੀ ਦਾ ਸੀਗਾ ਜੀ।
ਫਿਰ ਕੀ ਗੱਲ ਹੋਈ, ਝਗੜਾ ਕਿਸ ਗੱਲ ਦਾ ਹੋਇਆ?
ਅਤੇ ਉਹ ਮਤਲਬ ਕਿ ਉਹ ਸਹੀ ਬੰਦਾ ਨਹੀਂ ਸੀਗਾ, ਮਤਲਬ ਗਲਤ ਬੰਦੇ ਨਾਲ ਉਹਦੀ ਬਹਿਣੀ ਉੱਠਣੀ ਸੀਗੀ ਅਤੇ ਇਸ ਕਰਕੇ ਜਿਹਨੇ ਉਹ ਹਟਾ ਤਾ ਸੀਗਾ। ਉਹਨੂੰ ਕਿਹਾ ਵੀ ਨਹੀਂ ਤੇ ਰੱਖਣਾ ਨਹੀਂ ਗਾ ਤੈਨੂੰ, ਹਟਾ ਤਾ ਸੀ ਉਹਨੂੰ ਅਸੀਂ। ਅਤੇ ਚਾਰ ਪੰਜ ਦਿਨਾਂ ਬਾਅਦ ਮਤਲਬ ਕਿ ਉਹ ਬੰਦੇ ਬੁੰਦੇ ਲੈ ਕੇ ਆਇਆ ਅਤੇ ਇਹ ਵਾਰਦਾਤ ਕਰ ਗਿਆ ਜੀ।
ਇਹੋ ਹੀ ਗੱਲ ਆ ਜਾਂ ਕੋਈ ਹੋਰ ਗੱਲ ਹੈ, ਹੋਰ ਗੱਲ ਦਾ ਝਗੜਾ ਹੋਇਆ?
ਨਹੀਂ ਨਹੀਂ ਇਹੀ ਗੱਲ ਸੀ ਬਸ, ਹੋਰ ਕੋਈ ਗੱਲ ਨਹੀਂ। ਆਪਣੇ ਨਾਲ ਕੋਈ ਨਜਾਇਜ਼ ਆਪਣੀ ਕੋਈ ਨਿੱਜੀ ਕੋਈ ਹੋਰ ਦੁਸ਼ਮਣੀ ਹੈ ਨਹੀਂ ਸੀ ਉਹਦੇ ਨਾਲ ਕੋਈ, ਬਸ ਇਹੀ ਸੀ ਸਾਨੂੰ ਸਹੀ ਨਹੀਂ ਲੱਗਿਆ, ਇਸ ਕਰਕੇ ਅਸੀਂ ਉਹਨੂੰ ਕੱਢਤਾ ਸੀਗਾ ਅਤੇ ਉਹ ਬਾਅਦ 'ਚ ਆ ਕੇ ਅਤੇ ਵਾਰਦਾਤ ਕਰ ਗਏ।
ਪੈਸੇ ਨਹੀਂ ਦਿੱਤੇ ਜਾਂ ਕੀ ਹਿਸਾਬ ਕਿਤਾਬ?
ਨਹੀਂ ਨਹੀਂ ਆਪਣਾ ਉਹ ਤੋਂ ਸਗੋਂ ਪੈਸੇ ਆਪਾਂ ਉਹ ਤੋਂ ਲੈਣੇ ਸੀਗੇ ਜੀ, ਆਪਾਂ ਉਹ ਤੋਂ ਪੈਸੇ ਲੈਣੇ ਸੀਗੇ ਅਤੇ ਉਹ ਵੀ ਕੋਈ ਗੱਲ ਨਹੀਂ ਸੀ ਐਡੀ, ਉਹ ਗੱਲ ਹੋਈ ਨਹੀਂ, ਬਸ ਸਿੱਧਾ ਆ ਕੇ ਮੁੰਡੇ ਮਾਂਡੇ ਲੈ ਕੇ ਆਇਆ ਆਪਦੇ ਅਤੇ ਸੱਟਾਂ ਸੁੱਟਾਂ ਜਿਹੀਆਂ ਲਾ ਗਿਆ।
ਪ੍ਰੈਸ ਕਾਨਫਰੰਸ ਕਰਨ ਦਾ ਵਿਸ਼ਾ ਇਹ ਆ ਕਿ ਇਹ ਸਾਡੇ ਗਹਿਰੀ ਮੰਡੀ ਤੋਂ ਆ ਸਰਬਜੀਤ ਸਿੰਘ, ਇਹਨਾਂ ਦਾ ਬੇਟਾ ਜਿਹੜਾ ਵਾ ਉਹ ਸਾਗਰਜੀਤ ਸਿੰਘ ਜਿਹੜਾ ਸੀ, ਉਹ majitha ਪੁਲਿਸ ਵੱਲੋਂ ਉਹਨੂੰ ਜਿਹੜਾ ਵਾ ਘਰੋਂ ਅ, ਮੰਗ ਦਿਨ ਮੰਗਲਵਾਰ, ਤਰੀਕ ਕਿਹੜੀ ਸੀ? ਤੇਰਾਂ ਚੌਦਾਂ ਤਰੀਕ ਨੂੰ ਦਿਨ ਮੰਗਲਵਾਰ ਨੂੰ ਜਿਹੜਾ ਵਾ ਉਹ ਘਰ ਤੋਂ ਜਿਹੜਾ ਵਾ ਲੈ ਅ, ਉਠਾ ਕੇ ਲੈ ਗਏ। ਅਤੇ ਉਹਨਾਂ ਨੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਭੱਜ ਨੱਠ ਕੀਤੀ, ਜਦੋਂ ਇਹਨਾਂ ਨੇ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਤੁਹਾਡਾ ਮੁੰਡਾ ਕੋਈ ਹੰਗਰੀ ਫੂਡ ਪੁਆਇੰਟ ਮਜੀਠੇ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਅਤੇ ਉਸ ਦੇ ਵਿੱਚ ਇਨਵੋਲਡ ਹੈ। ਅਤੇ ਜਦੋਂ ਅਸੀਂ ਉਸ ਬਾਰੇ ਜਦੋਂ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ ਤਾਂ ਐਸ ਐਚ ਓ ਸਾਹਿਬ ਨੇ ਸਾਨੂੰ ਕਿਹਾ ਕਿ ਇਹ ਮੁੰਡਾ ਵਿੱਚ ਇਨਵੋਲਡ ਹੈ, ਇਹਨੂੰ ਤੁਸੀਂ ਜਿਹੜਾ ਵਾ ਉਹ ਤੁਹਾਨੂੰ ਅਸੀਂ ਛੱਡ ਨਹੀਂ ਸਕਦੇ। ਹਾਲਾਂਕਿ ਸਾਡੇ ਕੋਲ ਪੁਖਤਾ ਅਤੇ ਬਿਲਕੁਲ ਠੋਸ ਸਬੂਤਾਂ ਦੇ ਬਿਨਾਂ 'ਤੇ ਸਾਡਾ ਜਿਹੜਾ ਉਹ ਸਾਗਰਜੀਤ ਸਿੰਘ ਬ- ਲੜਕਾ ਸੀ, ਉਹ ਤਿੰਨਾਂ ਕੈਮਰਿਆਂ ਦੇ ਵਿੱਚ ਅੱਠ ਵੱਜ ਕੇ ਬਾਰਾਂ ਮਿੰਟ, ਅੱਠ ਵੱਜ ਕੇ ਵੀਹ ਮਿੰਟ ਦੀ ਵੀਡੀਓ ਕਲਿੱਪ 'ਚ ਔਰ ਨੌ ਵੱਜ ਕੇ ਪੱਚੀ ਮਿੰਟ ਦੀ ਵੀਡੀਓ ਕਲਿੱਪ ਦੇ ਵਿੱਚ ਗਹਿਰੀ ਮੰਡੀ ਮੌਜੂਦ ਸੀ। ਜਿਹੜੀਆਂ ਫੋਟੋ ਜਿਸ ਦੀਆਂ ਜਿਹੜੀਆਂ ਪੈਨ ਡਰਾਈਵਾਂ ਜਾਂ ਉਹਦੀਆਂ ਵੀਡੀਓ ਸ਼ੂ ਕਲਿੱਪ ਉਹ ਜਿਹੜੇ ਆ ਤੁਹਾਡੇ ਮੀਡੀਆ ਦੇ ਜਿਹੜੇ ਜਿਹੜਾ ਵਾ ਉਹ ਮੋਬਾਈਲ ਦੇ ਵਿੱਚ ਮੈਂ ਸੈਂਡ ਕਰ ਦੂੰਗਾ, ਜਿਹਦੇ ਬਿਲਕੁਲ ਸਾਫ਼ ਅਤੇ ਸਪਸ਼ਟ ਟਾਈਮਿੰਗ ਵੀ ਆ ਰਹੀ ਆ ਅਤੇ ਮੁੰਡਾ ਵਿੱਚ ਕੈਮਰੇ ਦੇ ਵਿੱਚ ਆਲਰੇਡੀ ਹੈਗਾ ਵਾ। ਔਰ ਉਹਨਾਂ ਵੱਲੋਂ ਅੱਜ ਤੱਕ ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਮੁੰਡਾ ਕਿਸ ਚੱਕਰ ਦੇ ਵਿੱਚ ਫੜਿਆ ਵਾ ਜਾਂ ਉਹ ਕਿਹੜੀ ਜਗ੍ਹਾ ਵਾ। ਉਹ ਸਾਨੂੰ ਤਾਂ ਹੁਣ ਇਹ ਵੀ ਪਤਾ ਲੱਗਾ ਕਿ ਪਿੱਛੇ ਜਿਹੇ ਵੀ ਉਹਨੂੰ ਜਿਹੜਾ ਵਾ ਉਹ ਜੁਡੀਸ਼ੀਅਲ ਕਸਟਡੀ ਦੇ ਵਿੱਚ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ। ਪਰ ਅਸੀਂ ਇਸ ਚੀਜ਼ ਦੀ ਪੁਰਜ਼ੋਰ ਮੰਗ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ। ਔਰ ਵੇਖੋ, ਜਦੋਂ ਜਿਹੜਾ ਬੰਦਾ ਦੋਸ਼ੀ ਆ, ਅਸੀਂ ਉਸ ਚੀਜ਼ ਦੇ ਵਿੱਚ ਤੇ ਇੱਕ ਪਰਸੈਂਟ ਵੀ ਜਿਹੜਾ ਵਾ ਰੁਕਾਵਟ ਨਹੀਂ ਬਣਨਾ ਚਾਹੁੰਦੇ। ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇੱਕ ਪਰਸੈਂਟ ਰੁਕਾਵਟ ਨਹੀਂ ਬਣਨਾ ਚਾਹੁੰਦੇ।
ਇਹਦੇ 'ਚ ਜੀ ਅ, ਉਹਨਾਂ ਦੇ ਹੰਗਰੀ ਫੂਡ ਪੁਆਇੰਟ ਦੇ ਉੱਤੇ ਹੀ ਇੱਕ ਮੁੰਡਾ ਗਹਿਰੀ ਮੰਡੀ ਦਾ ਜਿਹੜਾ ਉਹ ਜੌਬ ਕਰਦਾ ਸੀਗਾ ਤੇ ਉਹਦਾ ਕਿਸੇ ਗੱਲੋਂ ਇਹਨਾਂ ਨਾਲ ਕੋਈ ਛੋਟਾ ਮੋਟਾ ਵਿਵਾਦ ਹੋਇਆ, ਉਹਨਾਂ ਨੇ ਇਹਨੂੰ ਨੌਕਰੀ ਤੋਂ ਅ, ਹਟਾ ਦਿੱਤਾ ਸੀ ਤੇ ਉਹ ਆਪਣੇ ਨਾਲ ਕੁਝ ਹੋਰ ਅ, ਆਪਣੇ ਦੋਸਤ ਲੈ ਕੇ ਤੇ ਕਿਰਪਾਨਾਂ ਵਗੈਰਾ, ਤਿੱਖੇ ਹਥਿਆਰ ਲੈ ਕੇ ਤੇ ਉਹਨੇ ਆਣ ਕੇ ਇਹਨਾਂ ਤੇ ਹਮਲਾ ਕੀਤਾ ਸੀ ਹੰਗਰੀ ਫੂਡ ਦੇ ਅੰਦਰ। ਤੇ ਹੰਗਰੀ ਫੂਡ ਦੇ ਜਿਹੜੇ ਮਾਲਕ ਸੀ ਦੋ ਜਣੇ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਉਹਨੇ ਕ੍ਰੂਸ਼ਲ ਢੰਗ ਦੇ ਨਾਲ ਵੱਢ ਫੱਟ ਕੀਤੀ ਸੀ, ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਵੱਢਿਆ ਕੱਟਿਆ ਸੀਗਾ। ਉਸ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ ਐਫ ਆਈ ਆਰ ਲੌਜ ਕਰਕੇ ਤੇ ਅ, ਜਿਹੜਾ ਇੱਕ ਵਿਅਕਤੀ ਜਿਹੜਾ ਰੈਕੀ ਨਾਲ ਕਰਾਉਂਦਾ ਰਿਹਾ ਵਾ, ਉਹਨੂੰ ਅਸੀਂ ਅਰੈਸਟ ਕਰ ਲਿਆ ਵਾ। ਮੋਟਰਸਾਈਕਲ ਵੀ ਪਲਸਰ ਬਰਾਮਦ ਕਰ ਲਿਆ ਜਿਹਦੇ ਤੇ ਉਹ ਉਸ ਦਿਨ ਵਾਰਦਾਤ ਕਰਨ ਆਏ ਸੀ। ਤੇ ਜਿਹੜੇ ਦੂਜੇ ਆ, ਉਹਨਾਂ ਦਾ ਕਾਫੀ ਕ੍ਰਿਮੀਨਲ ਰਿਕਾਰਡ ਮਾੜਾ ਵਾ, ਉਹ ਉਸ ਦਿਨ ਤੋਂ ਹੀ ਅ, ਭਗੌੜੇ ਆ। ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਜਿਹੜੀ ਆ ਬਹੁਤ ਕੋਸ਼ਿਸ਼ ਕਰ ਰਹੀ ਆ। ਸਾਡੇ ਏਐਸਆਈ ਹਰਜੀਤ ਸਿੰਘ ਜਿਹੜੇ ਆ ਇਸ ਮੁਕੱਦਮਾ ਦੀ ਤਫਤੀਸ਼ ਕਰ ਰਹੇ ਆ ਤੇ ਉਹਨਾਂ ਨੂੰ ਮੈਂ ਸਖਤ ਹਦਾਇਤ ਦਿੱਤੀ ਆ ਕਿ ਜਿਹੜਾ ਵੀ ਇਹਦੇ ਵਿੱਚ ਅ, ਅਸਲ ਦੋਸ਼ੀ ਆ, ਉਹਦੀ ਡੂੰਘਾਈ ਨਾਲ ਜਾਂਚ ਕਰਕੇ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਤੇ ਨਜਾਇਜ਼ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਜਾਵੇ।